ਅੱਗੇ ਜਦੋਂ ਛੋਟੇ ਹੁੰਦੇ ਸੀ ਤਾਂ ਰੋਜ਼ ਹੀ ਜਾ ਕੇ ਨਾ ਉੱਪਰ ਬਹਿ ਜਾਣਾ, ਲਾਈਟ ਚੱਲ ਜਾਣੀ, ਉੱਪਰ ਜਾ ਕੇ ਬੈਠੇ ਰਹਿਣਾ। ਹੁਣ ਤਾਂ ਜਿੱਦਾਂ ਜਿੱਦਾਂ ਅਗਲੀਆਂ ਮੰਜ਼ਿਲਾਂ ਵੱਲ ਵਧਣਾ ਨਾ, ਉਚਾਈ ਤੇ ਜਾਣਾ, ਫਿਰ ਡਰ ਲੱਗਣਾ ਸ਼ੁਰੂ ਹੋ ਜਾਂਦਾ। ਛੇਵੀਂ ਮੰਜ਼ਿਲ ਤੇ ਵੀ ਪਹੁੰਚ ਗਏ ਹੁਣ ਆਪਾਂ। ਇਦੂੰ ਉੱਪਰ ਜਿਹੜੀ ਆ ਗੁੰਮਜੀ ਆ, ਇਸ ਲਈ ਉੱਥੇ ਜਾਣ ਦੇ ਲਈ ਲੋਹੇ ਵਾਲੀ ਪੌੜੀ ਆ, ਜਾਣਾ ਨਹੀਂ ਆਪਾਂ, ਪਰ ਤੁਹਾਨੂੰ ਦਿਖਾਵਾਂਗੇ ਜ਼ਰੂਰ। ਆਹ ਹੈਗੀ ਵੀ ਜਿਹੜੀ ਸੱਤਵੀਂ ਮੰਜ਼ਿਲ ਤੇ ਇਸ ਪੌੜੀ ਰਾਹੀਂ ਜਾਇਆ ਜਾਂਦਾ। ਇਸ ਲਈ ਆਪਾਂ ਉੱਪਰਲੀ ਮੰਜ਼ਿਲ ਤੇ ਜਾ ਕੇ ਤੁਹਾਨੂੰ ਵਿਊ ਨਹੀਂ ਦਿਖਾਵਾਂਗੇ ਸਾਰੇ ਨਗਰ ਦਾ। ਛੇਵੀਂ ਮੰਜ਼ਿਲ ਤੇ ਖੜੇ ਆ ਤੇ ਛੇਵੀਂ ਮੰਜ਼ਿਲ ਤੇ ਹੁਣ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਉਣੇ ਆ। ਪੂਰੇ ਦਾ ਪੂਰਾ ਸਾਡਾ ਮੁਹੱਲਾ ਜਿਹੜਾ ਆ ਗੁਰੂ ਰਵਿਦਾਸ ਨਗਰ, ਪੂਰੇ ਦਾ ਪੂਰਾ ਮੁਹੱਲਾ ਸਾਡਾ ਦਿਖਾਈ ਦਿੰਦਾ। ਲਓ ਵੀ ਮਿੱਤਰੋ, ਪਛਾਣੋ ਆਪਣੇ ਆਪਣੇ ਘਰ। ਜੇ ਕਿਸੇ ਸਾਥੀ ਨੇ ਗੁਰੂ ਘਰ ਦੇ ਲਈ ਕੋਈ ਵੀ ਜਿਹੜੀ ਆ ਸੇਵਾ ਦੇਣੀ ਆ, ਉਹ ਇੱਥੇ ਆ ਕੇ ਦੇ ਸਕਦੇ ਆ। ਬਕਾਇਦਾ ਟੇਬਲ ਲਗਾਇਆ ਗਿਆ। ਕੁਝ ਭੱਠੀਆਂ ਨੀਵੀਆਂ ਹੋ ਗਈਆਂ ਸੀ, ਉਹਨਾਂ ਨੂੰ ਉੱਚਾ ਕਰਕੇ ਤੇ ਜਿਹੜੀ ਦੁਬਾਰਾ ਤੋਂ ਸਾਈਡਾਂ ਦੇ ਉੱਤੇ ਇੱਟਾਂ ਲਗਾਈਆਂ ਜਾ ਰਹੀਆਂ। ਇੱਧਰ ਬੀਬੀਆਂ ਦੇਖੋ ਕਿੱਦਾਂ ਲਪਾਈ ਕਰ ਰਹੀਆਂ, ਲਿਪ ਰਹੀਆਂ ਆ ਇਹਨਾਂ ਭੱਠੀਆਂ ਨੂੰ, ਕਿਉਂਕਿ ਜਿੰਨੀ ਵੀ ਸੰਗਤ ਆਉਂਦੀ ਆ, ਉਹਨਾਂ ਲਈ ਜਿਹੜਾ ਲੰਗਰ ਆ, ਇਸੇ ਹੀ ਲੰਗਰ ਹਾਲ ਦੇ ਅੰਦਰ ਪੱਕਦਾ ਆ। ਲਓ ਵੀ ਹੁਣ ਆਪਾਂ ਤੁਹਾਨੂੰ ਗੁਰੂ ਰਵਿਦਾਸ ਮੰਦਿਰ ਦੇ ਦਰਸ਼ਨ ਕਰਾਉਣੇ ਸਾਰੇ। ਮੇਰੇ ਮਗਰ ਤੁਸੀਂ ਦੇਖ ਰਹੇ ਆ ਗੁਰੂ ਮਹਾਰਾਜ ਦਾ ਸੁੰਦਰ ਭਵਨ ਬਣਿਆ ਆ। ਮੰਦਿਰ ਦੀ ਸੱਤਵੀਂ ਮੰਜ਼ਿਲ ਤੱਕ ਪਹੁੰਚ ਕੇ ਪੂਰੇ ਨਗਰ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਤੇ ਕਿਵੇਂ ਚੱਲਦੀਆਂ ਸਾਰੀਆਂ ਰੌਣਕਾਂ ਤੇ ਲੜੀਆਂ ਲੱਗ ਰਹੀਆਂ ਗੁਰੂ ਘਰ ਤੇ, ਉਹ ਵੀ ਦਿਖਾਉਣੇ ਆ ਸਾਰੀਆਂ। ਚੱਲਦੇ ਆ ਗੁਰੂ ਘਰ ਦੇ ਅੰਦਰ ਤੇ ਕਰਦੇ ਆ ਦਰਸ਼ਨ ਸਾਰੇ। ਲਓ ਵੀ ਦੋਸਤੋ, ਦੇਖ ਸਕਦੇ ਆ ਤੁਸੀਂ ਕਿ ਲੜੀਆਂ ਲੱਗ ਰਹੀਆਂ ਗੁਰੂ ਘਰ ਦੇ ਉੱਪਰ। ਜਿਹੜੇ ਇਲੈਕਟ੍ਰੀਸ਼ੀਅਨ ਸਾਥੀ ਆ, ਉਹ ਲਗਾਤਾਰ ਜਿਹੜਾ ਦਿਨ ਰਾਤ ਮਿਹਨਤ ਕਰ ਰਹੇ ਆ। ਲਗਭਗ ਕੱਲ੍ਹ ਤੱਕ ਉਮੀਦ ਆ ਕਿ ਜਿਹੜੀ ਲੜੀ ਆ, ਉਹ ਗੁਰੂ ਘਰ ਦੇ ਉੱਪਰ ਕੰਪਲੀਟ ਪੈ ਜਾਊਗੀ। ਇੱਧਰ ਜਿਹੜੇ ਆ ਸਾਥੀ ਆ ਸਾਡੇ ਨਗਰ ਦੇ ਪ੍ਰਬੰਧਕ ਆ ਜਾਂ ਬਾਕੀ ਹੋਰ ਸਾਥੀ ਆ, ਉਹ ਵੀ ਜਿਹੜੇ ਆ ਬੈਠੇ ਆ, ਕਿਉਂਕਿ ਜਿਹੜੀ ਕਲੈਕਸ਼ਨ ਹੋ ਰਹੀ ਆ, ਜੇ ਕਿਸੇ ਸਾਥੀ ਨੇ ਗੁਰੂ ਘਰ ਦੇ ਲਈ ਕੋਈ ਵੀ ਜਿਹੜੀ ਆ ਸੇਵਾ ਦੇਣੀ ਆ, ਉਹ ਇੱਥੇ ਆ ਕੇ ਦੇ ਸਕਦੇ ਆ। ਬਕਾਇਦਾ ਟੇਬਲ ਲਗਾਇਆ ਗਿਆ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੁੰਦਰ ਭਵਨ ਤੇ ਕਿੰਨੀ ਖੂਬਸੂਰਤੀ ਦੇ ਨਾਲ ਸਾਰੀਆਂ ਤਿਆਰੀਆਂ ਹੋ ਰਹੀਆਂ। ਲੰਗਰ ਹਾਲ ਦੇ ਅੰਦਰ ਵੀ ਸਾਰੀਆਂ ਤਿਆਰੀਆਂ ਜਿਹੜੀਆਂ ਬੜੀ ਤੇਜ਼ੀ ਦੇ ਨਾਲ ਚੱਲ ਰਹੀਆਂ। ਭੱਠੀਆਂ ਨੂੰ ਨਵੇਂ ਤਰੀਕੇ ਦੇ ਨਾਲ ਜਿਹੜਾ ਆ ਤਿਆਰ ਕੀਤਾ ਜਾ ਰਿਹਾ। ਕੁਝ ਭੱਠੀਆਂ ਨੀਵੀਆਂ ਹੋ ਗਈਆਂ ਸੀ, ਉਹਨਾਂ ਨੂੰ ਉੱਚਾ ਕਰਕੇ ਤੇ ਜਿਹੜੀ ਦੁਬਾਰਾ ਤੋਂ ਸਾਈਡਾਂ ਦੇ ਉੱਤੇ ਇੱਟਾਂ ਲਗਾਈਆਂ ਜਾ ਰਹੀਆਂ। ਇੱਧਰ ਬੀਬੀਆਂ ਦੇਖੋ ਕਿੱਦਾਂ ਲਪਾਈ ਕਰ ਰਹੀਆਂ, ਲਿਪ ਰਹੀਆਂ ਆ ਇਹਨਾਂ ਭੱਠੀਆਂ ਨੂੰ, ਕਿਉਂਕਿ ਜਿੰਨੀ ਵੀ ਸੰਗਤ ਆਉਂਦੀ ਆ, ਉਹਨਾਂ ਲਈ ਜਿਹੜਾ ਲੰਗਰ ਆ, ਇਸੇ ਹੀ ਲੰਗਰ ਹਾਲ ਦੇ ਅੰਦਰ ਪੱਕਦਾ ਆ। ਸੋ ਲੰਗਰ ਹਾਲ ਦੇ ਅੰਦਰ ਭੱਠੀਆਂ ਨੂੰ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਦੀ ਸੰਭਾਲ ਕਰਕੇ, ਉਹਨਾਂ ਦੀ ਰਿਪੇਅਰ ਕਰਕੇ ਉਹਨਾਂ ਨੂੰ ਸੁਚੱਜੇ ਰੂਪ ਦੇ ਵਿੱਚ ਲਿਆਂਦਾ ਜਾ ਰਿਹਾ, ਤਾਂ ਜੋ ਜਿਹੜਾ ਲੰਗਰ ਪਕਾਉਣ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਨਾ ਆਵੇ। ਇਸ ਲਈ ਲੰਗਰ ਹਾਲ ਦੀਆਂ ਵੀ ਜਿਹੜੀਆਂ ਤਿਆਰੀਆਂ ਆ, ਪੂਰੇ ਜ਼ੋਰਾਂ ਤੇ ਚੱਲ ਰਹੀਆਂ। ਤੇ ਇੱਧਰ ਆਪਾਂ ਹੁਣ ਗੁਰੂ ਘਰ ਦੇ ਅੰਦਰ ਪਹੁੰਚ ਕੇ ਤੁਹਾਨੂੰ ਉੱਪਰਲੀ ਮੰਜ਼ਿਲ ਤੱਕ, ਜਿਹੜੀ ਛੇਵੀਂ ਮੰਜ਼ਿਲ ਤੱਕ ਜਾ ਕੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਪਹਿਲਾਂ ਤੁਹਾਨੂੰ ਗੁਰੂ ਮਹਾਰਾਜ ਜੀ ਦੇ ਸੁੰਦਰ ਭਵਨਾਂ ਦੇ ਅੰਦਰ ਲਿਜਾ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੁੰਦਰ ਪ੍ਰਤਿਮਾ ਦੇ ਦਰਸ਼ਨ ਕਰਾਉਂਦੇ ਆ। ਲਓ ਵੀ, ਹੁਣ ਆਪਾਂ ਦਰਸ਼ਨ ਕਰਾਉਂਦੇ ਤੁਹਾਨੂੰ ਪੂਰੇ ਨਗਰ ਦੇ। ਸੱਤ ਮੰਜ਼ਿਲਾ ਗੁਰੂ ਘਰ ਆ ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ ਆਲੀਸ਼ਾਨ ਗੁਰੂ ਘਰ ਬਣਿਆ ਹੈ। ਛੇਵੀਂ ਮੰਜ਼ਿਲ ਤੱਕ ਜਾ ਕੇ ਆਪਾਂ ਸਾਰਾ ਤੁਹਾਨੂੰ ਉੱਤੋਂ ਨਗਰ ਦੇ ਦਰਸ਼ਨ ਕਰਾਵਾਂਗੇ, ਕਿਉਂਕਿ ਪੂਰਾ ਨਗਰ ਜਿਹੜਾ ਆ, ਸਾਡਾ ਮੁਹੱਲਾ, ਉਹ ਪੂਰੇ ਦਾ ਪੂਰਾ ਛੇਵੀਂ ਮੰਜ਼ਿਲ ਤੇ ਜਾ ਕੇ ਨਜ਼ਰ ਆਉਂਦਾ। ਦੇਖੋ, ਗੁਰੂ ਰਵਿਦਾਸ ਮਹਾਰਾਜ ਜੀ ਦੀ ਸੁੰਦਰ ਪ੍ਰਤਿਮਾ ਵੀ ਇੱਥੇ ਲੱਗੀ, ਤੁਸੀਂ ਦੇਖ ਸਕਦੇ ਹੋ। ਜਦੋਂ ਗੁਰੂ ਮਹਾਰਾਜ ਨੇ ਜੰਝੂ ਕੱਢੇ, ਉਹ ਵਾਲੀ ਜਿਹੜੀ ਪ੍ਰਤਿਮਾ ਬਣੀ ਆ, ਇਹ ਦੇਖ ਸਕਦੇ ਹੋ ਤੁਸੀਂ। ਫਸਟ ਮੰਜ਼ਿਲ ਆ ਇਹ ਗੁਰੂ ਘਰ ਦੀ, ਪਹਿਲੀ ਮੰਜ਼ਿਲ ਦੇ ਉੱਤੇ ਇਹ ਮਹਾਰਾਜ ਜੀ ਦੀ ਜਿਹੜੀ ਆ ਪ੍ਰਤਿਮਾ ਦੀ ਸਥਾਪਨਾ ਕੀਤੀ ਗਈ ਆ। ਤੇ ਹੁਣ ਆਪਾਂ ਚੱਲਦੇ ਆ ਅਗਲੀ ਮੰਜ਼ਿਲ ਵੱਲ ਵਧਦੇ ਆ। ਇੱਧਰ ਕਮਿਊਨਿਟੀ ਹਾਲ ਆ। ਪਹਿਲਾਂ ਇੱਕੋ ਹੀ ਪਾਰਟ ਹੁੰਦਾ ਸੀ ਸਾਰਾ, ਇਹਨੂੰ ਹੁਣ ਕਮਿਊਨਿਟੀ ਹਾਲ ਬਣਾ ਦਿੱਤਾ ਗਿਆ ਆ, ਕਿਉਂਕਿ ਜਿਹੜੇ ਪ੍ਰੋਗਰਾਮ ਆ ਉਹ ਇਸ ਕਮਿਊਨਿਟੀ ਹਾਲ ਦੇ ਵਿੱਚ ਹੁੰਦੇ ਆ। ਤੇ ਹੁਣ ਆਪਾਂ ਵਧਦੇ ਆ ਅਗਲੀ ਮੰਜ਼ਿਲ ਵੱਲ। ਇੱਧਰ ਵੀ ਸੱਜਣ ਦੇਖ ਕੇ, ਸਿਰ ਨਾ ਲੱਗੇ। ਆ ਦੇਖੋ ਵੀ ਲੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਮਿੰਟੂ ਮੇਰਾ ਵੀਰ, ਨਾਲ ਨਾਲ ਘੁਮਾ ਕੇ ਨਾ ਸਾਰੀਆਂ ਲੜੀਆਂ ਵੀ ਦਿਖਾ ਦੇ। ਇਹ ਸਾਡਾ ਮੁੰਡਾ ਕਾਰੀਗਰ ਆ ਪੂਰਾ ਸਟੂਡੀਓ ਲਾਈਨ ਦਾ। ਪਵਾਰ ਸਟੂਡੀਓ ਦੀ ਟੀਮ ਦਾ ਹਿੱਸਾ ਹੈ ਇਹ, ਜਿਹਨੂੰ ਅੱਜ ਅਸੀਂ ਨਾਲ ਲਿਆਂਦਾ ਹੈ। ਵੀ ਆ ਜਾ ਵੀ ਸੱਜਣਾ, ਗੁਰੂ ਘਰ ਦੇ ਦਰਸ਼ਨ ਕਰੀਏ ਤੇਰੇ ਨਾਲ ਜਾ ਕੇ। ਅੱਗੇ ਜਦੋਂ ਛੋਟੇ ਹੁੰਦੇ ਸੀ ਤਾਂ ਰੋਜ਼ ਹੀ ਜਾ ਕੇ ਨਾ ਉੱਪਰ ਬਹਿ ਜਾਣਾ, ਲਾਈਟ ਚੱਲ ਜਾਣੀ, ਉੱਪਰ ਜਾ ਕੇ ਬੈਠੇ ਰਹਿਣਾ। ਹੁਣ ਤਾਂ ਜਿੱਦਾਂ ਜਿੱਦਾਂ ਅਗਲੀਆਂ ਮੰਜ਼ਿਲਾਂ ਵੱਲ ਵਧਣਾ ਨਾ, ਉਚਾਈ ਤੇ ਜਾਣਾ, ਫਿਰ ਡਰ ਲੱਗਣਾ ਸ਼ੁਰੂ ਹੋ ਜਾਂਦਾ।
ਇੱਧਰ ਕੰਮ ਚੱਲ ਰਿਹਾ ਸਾਰਾ, ਲੜੀਆਂ ਲਾ ਰਹੇ ਆ ਬਈ। ਦੇਖੋ ਇੱਧਰ ਠੇਕੇਦਾਰ, ਇਲੈਕਟ੍ਰੀਸ਼ੀਅਨ ਜਿਹੜੇ ਆ ਉਹ ਲੱਗੇ ਆ, ਲੜੀਆਂ ਲਾ ਰਹੇ ਆ। ਤੇ ਅਗਲੀ ਮੰਜ਼ਿਲ ਵੱਲ ਵਧਦੇ ਹਾਂ ਆਪਾਂ। ਥੱਲੇ ਕਨੈਕਸ਼ਨ ਕੀਤੇ ਨੇਗੇ, ਇਸ ਲਈ ਆ ਕੇ ਤੁਹਾਨੂੰ ਦਿਖਾ ਰਹੇ ਆ, ਕਿਉਂਕਿ ਜਦੋਂ ਲੜੀਆਂ ਦੇ ਕਨੈਕਸ਼ਨ ਕਰ ਦਿੱਤੇ ਨਾ, ਫਿਰ ਤਾਂ ਉੱਪਰ ਆਉਣਾ ਔਖਾ ਹੋ ਜਾਣਾ ਨਾ, ਕਿਉਂਕਿ ਕਈ ਵਾਰੀ ਕੋਈ ਨਾ ਕੋਈ ਜੋੜ ਓਪਨ ਹੁੰਦਾ ਆ, ਕਿਉਂਕਿ ਲੋਹੇ ਦੀਆਂ ਗਰਿੱਲਾਂ ਸਾਰੀਆਂ। ਆਹ ਵੀ ਦੇਖ ਲੈ, ਕਬੂਤਰ ਉੜਦੇ ਆ। ਤੇ ਕਿਵੇਂ ਪੂਰੇ ਦਾ ਪੂਰਾ ਆਪਣਾ ਨਗਰ ਦਿਖਦਾ ਵੀ। ਮਿੰਟੂ, ਦਿਖਾ ਦੇ ਇੱਕ ਵਾਰੀ ਮੇਰਾ ਵੀਰ ਸਾਰਾ। ਮੈਨੂੰ ਲੱਗਦਾ ਆਪਾਂ ਚੌਥੀ ਮੰਜ਼ਿਲ ਤੇ ਆ ਹੁਣ, ਹਨਾ? ਪੰਜਵੀਂ ਤੇ ਛੇਵੀਂ, ਪੰਜਵੀਂ ਮੰਜ਼ਿਲ ਤੇ ਆ, ਛੇਵੀਂ ਮੰਜ਼ਿਲ ਇੱਕ ਹੋਰ ਆ ਉੱਪਰ। ਉਸ ਤੋਂ ਬਾਅਦ ਸੱਤਵੀਂ ਮੰਜ਼ਿਲ ਆ ਜਾਣੀ ਆ, ਜਿਹੜੀ ਗੁੰਬਜੀ ਬਣੀ ਆ। ਹੁਣ ਆਪਾਂ ਛੇਵੀਂ ਮੰਜ਼ਿਲ ਵੱਲ ਵਧੀਏ ਵੀ ਸੱਜਣਾ, ਹੌਲੀ ਹੌਲੀ ਜਾ ਹੋਣਾ, ਕਿਉਂਕਿ ਪੌੜੀਆਂ ਬਹੁਤ ਛੋਟੀਆਂ ਆ ਇਹ। ਲਓ ਬਈ, ਆ ਜਾਓ, ਦਰਸ਼ਨ ਕਰਾਈਏ ਤੁਹਾਨੂੰ ਗੁਰੂ ਮਹਾਰਾਜ ਦੇ ਸੁੰਦਰ ਭਵਨਾਂ ਦੇ। ਇੱਥੇ ਗ੍ਰਿਲ ਲਾਉਣੀ ਚਾਹੀਦੀ ਉਹਦਾ ਨਾਲ ਨਾਲ, ਜਦੋਂ ਦੂਜੇ ਪਾਸੇ ਨੂੰ ਦੇਖੋ ਡਰ ਲੱਗਦਾ। ਲਓ ਜੀ, ਛੇਵੀਂ ਮੰਜ਼ਿਲ ਤੇ ਵੀ ਪਹੁੰਚ ਗਏ ਹੁਣ ਆਪਾਂ। ਇਦੂੰ ਉੱਪਰ ਜਿਹੜੀ ਆ ਗੁੰਬਜੀ ਆ, ਇਸ ਲਈ ਉੱਥੇ ਜਾਣ ਦੇ ਲਈ ਲੋਹੇ ਵਾਲੀ ਪੌੜੀ ਆ, ਜਾਣਾ ਨਹੀਂ ਆਪਾਂ, ਪਰ ਤੁਹਾਨੂੰ ਦਿਖਾਵਾਂਗੇ ਜ਼ਰੂਰ। ਆ ਘੁੰਮ ਕੇ ਤੁਹਾਨੂੰ ਦਿਖਾਉਣੇ ਆ। ਪੌੜੀ ਲਾਈ ਆ ਕਿਉਂਕਿ ਜਦੋਂ ਸਾਲ ਬਾਅਦ ਗੁਰੂ ਮਹਾਰਾਜ ਦਾ ਜਨਮ ਦਿਨ ਹੁੰਦਾ ਜਾਂ ਉਸ ਤੋਂ ਪਹਿਲਾਂ ਵੀ ਕੋਈ ਸਮਾਗਮ ਹੁੰਦੇ ਆ, ਤਾਂ ਉਦੋਂ ਜਿਹੜੀਆਂ ਲੜੀਆਂ ਲਾਉਣ ਦੇ ਲਈ ਜਿਹੜੇ ਮਿਸਤਰੀ ਆ, ਉਹੀ ਚੜ੍ਹਦੇ ਆ ਉੱਪਰ। ਆਹ ਹੈਗੀ ਬਈ ਜਿਹੜੀ ਸੱਤਵੀਂ ਮੰਜ਼ਿਲ ਤੇ ਇਸ ਪੌੜੀ ਰਾਹੀਂ ਜਾਇਆ ਜਾਂਦਾ। ਇਸ ਲਈ ਆਪਾਂ ਉੱਪਰਲੀ ਮੰਜ਼ਿਲ ਤੇ ਜਾ ਕੇ ਤੁਹਾਨੂੰ ਵਿਊ ਨਹੀਂ ਦਿਖਾਵਾਂਗੇ ਸਾਰੇ ਨਗਰ ਦਾ। ਛੇਵੀਂ ਮੰਜ਼ਿਲ ਤੇ ਖੜ੍ਹੇ ਆ, ਤਾਂ ਛੇਵੀਂ ਮੰਜ਼ਿਲ ਤੇ ਹੁਣ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਉਣੇ ਆ। ਪੂਰੇ ਦਾ ਪੂਰਾ ਸਾਡਾ ਮੁਹੱਲਾ ਜਿਹੜਾ ਆ ਗੁਰੂ ਰਵਿਦਾਸ ਨਗਰ, ਪੂਰੇ ਦਾ ਪੂਰਾ ਮੁਹੱਲਾ ਸਾਡਾ ਦਿਖਾਈ ਦਿੰਦਾ। ਜੀਟੀ ਰੋਡ ਤੋਂ ਚੱਲਦੀਆਂ ਗੱਡੀਆਂ ਵੀ ਦਿਖਾਈ ਦਿੰਦੀਆਂ। ਦੇਖੋ, ਜੇ ਤੁਸੀਂ ਜ਼ੂਮ ਕਰਕੇ ਦੇਖੀਏ ਤਾਂ ਜੀਟੀ ਰੋਡ ਦੇ ਉੱਤੇ ਜਿਹੜੀਆਂ ਦੇਖੋ ਟਰੱਕ, ਬੱਸਾਂ ਚੱਲਦੀਆਂ, ਉਹ ਵੀ ਤੁਸੀਂ ਦੇਖ ਸਕਦੇ ਹੋ।
ਲਓ ਵੀ ਮਿੱਤਰੋ, ਪਛਾਣੋ ਆਪਣੇ ਆਪਣੇ ਘਰ। ਆਹ ਨਿਸ਼ਾਨ ਸਾਹਿਬ ਦੇ ਜਿਹੜੇ ਆ ਚੋਲੇ ਆ, ਉਹ ਵੀ ਬਦਲ ਦਿੱਤੇ ਜਾਣੇ ਆ। ਸਾਰੇ ਵਸਤਰ ਜਿਹੜੇ ਆ ਨਿਸ਼ਾਨ ਸਾਹਿਬ ਦੇ, ਇਹ ਵੀ ਸਾਲ ਬਾਅਦ ਜਿਹੜੇ ਆ ਉਹ ਚੇਂਜ ਕੀਤੇ ਜਾਂਦੇ ਆ। ਸੋ ਇਹ ਵਸਤਰ ਜਿਹੜੇ ਆ, ਇਹ ਚੋਲਾ ਸਾਹਿਬ ਆ, ਇਹ ਵੀ ਬਦਲ ਦਿੱਤਾ ਜਾਣਾ। ਰਾਤ ਦਾ ਵੀ ਸਾਰਾ ਵਿਊ ਦਿਖਾਵਾਂਗੇ ਤੁਹਾਨੂੰ ਕਿ ਕਿਵੇਂ ਲਾਈਟਾਂ ਸਾਰੀਆਂ ਜਗਮਗ ਕਰਦੀਆਂ, ਕਿਉਂਕਿ ਗੁਰੂ ਘਰ ਦੇ ਉੱਪਰ ਲਾਈਟਾਂ ਲੱਗ ਗਈਆਂ ਆ ਤੇ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਅੰਦਰ ਹੀ ਪੂਰਾ ਸਾਡਾ ਮੁਹੱਲਾ ਵੀ ਜਗਮਗ ਕਰ ਜਾਣਾ ਲਾਈਟਾਂ ਦੇ ਨਾਲ। ਸੋ ਵੀ ਦੋਸਤੋ, ਪੂਰਾ ਨਗਰ ਸਾਡਾ ਜਗਮਗ ਕਰ ਜਾਣਾ ਥੋੜ੍ਹੇ ਦਿਨਾਂ ਦੇ ਅੰਦਰ ਹੀ, ਕਿਉਂਕਿ 648ਵਾਂ ਜਨਮ ਦਿਹਾੜਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 11 ਤੇ 12 ਫਰਵਰੀ ਨੂੰ ਮਨਾਇਆ ਜਾ ਰਿਹਾ। 11 ਫਰਵਰੀ ਨੂੰ ਵਿਸ਼ਾਲ ਤਹਿਸੀਲ ਪੱਧਰੀ ਨਗਰ ਕੀਰਤਨ ਹੋਣਾ, ਸ਼ੋਭਾ ਯਾਤਰਾ ਸਜਾਈ ਜਾਣੀ ਹੈ ਤੇ 12 ਤਰੀਕ ਨੂੰ ਜਿਹੜੇ ਆ ਪਾਠ ਦੇ ਭੋਗ ਪਾਏ ਜਾਣੇ ਆ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਫਿਲੌਰ ਦੇ ਨੂਰਮਹਿਲ ਰੋਡ ਦੇ ਉੱਤੇ ਜਿਹੜਾ ਆ KS ਮੱਖਣ ਤੇ ਬਾਬਾ ਗੁਲਾਬ ਸਿੰਘ ਨੇ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਨਾ ਆ। ਤੇ ਪਿੰਡ ਨੰਗਲ ਜਿਹੜਾ ਬਿਲਕੁਲ ਸਾਡੇ ਨਾਲ ਦਾ ਪਿੰਡ ਆ, ਪਿੰਡ ਨੰਗਲ ਦੀ ਸਟੇਜ ਦੇ ਉੱਤੇ ਕੰਠ ਕਲੇਰ ਤੇ ਫਿਰੋਜ਼ ਖਾਨ ਨੇ ਹਾਜ਼ਰੀ ਭਰਨੀ ਆ 12 ਫਰਵਰੀ ਨੂੰ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਵਾਲੇ ਦਿਨ। ਤੇ 11 ਫਰਵਰੀ ਜਿੱਦਣ ਨਗਰ ਕੀਰਤਨ ਹੋਣਾ ਆ, ਉਦਣ ਵੀ ਅਲੱਗ-ਅਲੱਗ ਸਟੇਜਾਂ ਪੂਰੇ ਸ਼ਹਿਰ ਦੇ ਅੰਦਰ ਸਜਾਈਆਂ ਜਾਣੀਆਂ ਤੇ ਗੁਰੂ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰਨਾ ਇਲਾਕੇ ਭਰ ਦੇ ਫਨਕਾਰਾਂ ਨੇ। ਸੋ ਜਿੰਨਾ ਵੀ ਤੁਸੀਂ ਸਾਡਾ ਇਹ ਨਗਰ ਦੇਖ ਰਹੇ ਆ, ਇਹ ਆਉਣ ਵਾਲੇ ਦਿਨਾਂ 'ਚ ਪੂਰਾ ਜਗਮਗ ਕਰ ਜਾਣਾ ਆ। ਹੁਣ ਗੁਰੂ ਘਰ ਦੇ ਉੱਪਰੋਂ ਅਸੀਂ ਤੁਹਾਨੂੰ ਪੂਰੇ ਮੁਹੱਲੇ ਦੇ, ਆਪਣੇ ਪੂਰੇ ਨਗਰ ਦੇ ਦਰਸ਼ਨ ਕਰਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਜ਼ਰੂਰ ਚੰਗੀ ਲੱਗੂਗੀ। ਸੋ ਦੋਸਤੋ, ਬਹੁਤ ਤੁਹਾਡਾ ਧੰਨਵਾਦ ਆ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ। ਗੁਰੂ ਮਹਾਰਾਜ ਭਲੀ ਕਰਨ ਤੇ ਚੜ੍ਹਦੀ ਕਲਾ 'ਚ ਰੱਖਣ।